ਜਦੋਂ ਮੈਂ ਇਟਲੀ 'ਚ ਨਵਾਂ ਨਵਾਂ ਆਇਆ ਸੀਗਾ, ਮੈਨੂੰ ਦੋ ਤਿੰਨ ਮਹੀਨੇ ਹੋਏ ਸੀ ਆਏ ਨੂੰ, ਵੈਸੇ ਤਾਂ ਹੁਣ ਸਾਲ ਹੋ ਗਿਆ, ਹਜੇ ਵੀ ਨਵੇਂ ਹੀ ਆਪਾਂ, ਪਰ ਜਦੋਂ ਦੋ ਤਿੰਨ ਮਹੀਨੇ ਆਏ ਨੂੰ ਹੋਏ ਸੀ, ਆਪਾਂ ਨੇ ਫੋਨ ਕੀਤੇ ਆ ਕੰਮ ਲੱਭਣ ਦੇ ਬਾਰੇ। ਹਰ ਬੰਦਾ ਫੋਨ ਕਰਦਾ, ਇੱਕ ਦੂਜੇ ਨੂੰ ਮੈਸੇਜ ਪਾਉਂਦਾ, ਅਤੇ ਜਿਹੜੇ ਮੇਰੇ ਦੋ ਨੰਬਰ ਸੀਗੇ ਉਹ ਚਾਰ ਪੰਜ ਗਰੁੱਪਾਂ ਦੇ ਵਿੱਚ ਐਡ ਹੋ ਗਏ ਸੀਗੇ, ਅਤੇ ਉੱਥੇ ਵੋਇਸ ਮੈਸੇਜ ਆਉਂਦੇ ਸੀ, ਕੰਮ ਲੱਭ ਦਿਓ, ਕੋਈ ਬੰਦਾ ਕੰਮ ਬਾਰੇ ਦੱਸਦੇ ਵੀ ਖੇਤੀ ਦਾ ਕੰਮ ਹੈਗਾ ਇੱਥੇ। ਹੁਣ ਮਾੜੀ ਜਿਹੀ ਸਖਤਾਈ ਹੋਈ ਆ ਛੇ ਸੱਤ ਮਹੀਨਿਆਂ ਤੋਂ, ਤਾਂ ਪਹਿਲਾਂ ਚਲੋ ਮਾੜਾ ਮੋਟਾ ਕੰਮ ਕੁੰਮ ਮਿਲ ਮੁਲ ਜਾਂਦਾ ਸੀ ਸਾਲ ਕੁ ਪਹਿਲਾਂ, ਅਤੇ ਹਜੇ ਵੀ ਕਿਤੇ ਨਾ ਕਿਤੇ ਸਖਤਾਈ ਜਿਹੜੀ ਹੈਗੀ ਆ। ਅਤੇ ਗਰੁੱਪਾਂ ਦੇ ਵਿੱਚ ਜਿਹੜਾ ਨੰਬਰ ਸੀਗਾ ਆਪਾਂ ਐਡ ਕੀਤਾ, ਅਤੇ ਉੱਥੇ ਲੋਕ ਵੋਇਸ ਮੈਸੇਜ ਭੇਜਦੇ ਸੀ ਵੀ ਸਾਨੂੰ ਕੰਮ ਲੱਭ ਦਿਓ, ਅਸੀਂ ਵਿਹਲੇ ਬੈਠੇ ਹਾਂ, ਜਾਂ ਕਈ ਬੰਦੇ ਮੈਸੇਜ ਪਾਉਂਦੇ ਸੀ ਵੀ ਇੱਥੇ ਦੋ ਬੰਦੇ ਚਾਹੀਦੇ ਆ, ਚਾਰ ਚਾਹੀਦੇ ਆ, ਇਹ ਕੰਮ ਆ ਸਟਾਲੇ ਦਾ ਜਾਂ ਆਪਣੇ ਖੇਤਾਂ ਦਾ ਕੰਮ ਆ, ਕੋਈ ਵੀ ਚੀਜ਼ ਦਾ ਕੰਮ ਆ, ਉਹ ਨੰਬਰ ਅਗਲੇ ਬੋਲ ਕੇ ਪਾ ਦਿੰਦੇ ਸੀ, ਨਾਲ ਨੰਬਰ ਭੇਜ ਦਿੰਦੇ ਸੀ। ਪਹਿਲੀ ਗੱਲ ਇਹ ਸੀਗੀ, ਜਿਹੜਾ ਮੇਨ ਗਰੁੱਪ ਮੈਨ ਹੁੰਦਾ ਸੀ, ਗਰੁੱਪ ਦਾ ਜਿਹੜਾ ਐਡਮਿਨ ਹੁੰਦਾ ਸੀਗਾ, ਅਤੇ ਉਹ ਨੰਬਰ 'ਤੇ ਫੋਨ ਲਾਉਂਦਾ ਸੀਗਾ ਅਤੇ ਬਾਅਦ 'ਚ ਫੋਨ ਬੰਦ ਹੋਣੇ ਸ਼ੁਰੂ ਹੋ ਜਾਂਦੇ ਸੀ। ਕੁਛ ਬੰਦੇ ਬੇਵਕੂਫ ਬਣਾਉਂਦੇ ਸੀ, ਬਾਈ ਮੈਂ ਡੋਂਕੀ ਲਾ ਕੇ ਆ ਰਿਹਾ, ਬਸ ਮੈਸੇਜ ਪਾ ਤਾ ਵੀ ਮੈਂ ਬਾਈ ਕੰਮ ਲੱਭ ਦਿਓ ਮੇਰੇ ਬਾਰੇ। ਅਗਲੇ ਚਲੋ ਨੰਬਰ 'ਤੇ ਵੀ ਹਾਂ ਭਾਈ ਤੁਹਾਡਾ ਕੰਮ ਹੈਗਾ, ਤੁਸੀਂ ਕਰ ਸਕਦੇ ਹੋ ਆ ਕੇ। ਬਾਅਦ ਦੇ ਵਿੱਚ ਫੋਨ ਬੰਦ ਕਰ ਲੈਣਾ, ਫੋਨ ਨਾ ਚੱਕਣਾ, ਕੋਈ ਜਵਾਬ ਨਾ ਦੇਣਾ। ਇੱਦਾਂ ਦੇ ਬਹੁਤ ਲੋਕ ਨੇ ਜਿਹੜੇ ਆਪਾਂ ਨੂੰ ਖਰਾਬ ਕਰਦੇ ਆ। ਗਰੁੱਪਾਂ ਦੇ ਵਿੱਚ ਜਿਹੜੇ ਹੈਗੇ ਨੇ ਨੰਬਰ ਅਗਲੇ ਪਾਉਂਦੇ ਨੇ, ਅਤੇ ਕਈ ਬੰਦੇ ਯਕੀਨ ਕਰਕੇ ਚਲੋ ਯਾਰ ਲਵਾ ਦਿੰਦੇ ਆ। ਕਈ ਬੰਦੇ ਵਧੀਆ ਵੀ ਹੈਗੇ ਨੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਅਤੇ ਲੋਕ ਜਿਹੜੇ ਕੰਮ 'ਤੇ ਲਵਾ ਦਿੰਦੇ, ਚਲੋ ਕੋਈ ਨਹੀਂ ਚਾਰ ਪੰਜ ਬੰਦੇ ਕੰਮ 'ਤੇ ਲਵਾ ਦਿੰਦੇ ਆ, ਅਤੇ ਬਾਅਦ ਦੇ ਵਿੱਚ ਆਪਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ। ਇਹ ਤੁਸੀਂ ਕਿਸੇ ਵੀ ਬੰਦੇ ਨੂੰ ਨਾਲ ਦੇ ਨੂੰ ਦੱਸ ਸਕਦੇ ਹੋ। ਅਗਰ ਤੁਸੀਂ ਆਪਾਂ ਕਿਸੇ ਕੰਮ ਨੂੰ ਕਹਿਣਾ ਅਤੇ ਬਾਅਦ ਦੇ ਵਿੱਚ ਕਿਤੇ ਵਧੀਆ ਕੰਮ ਮਿਲਦਾ, ਉਹਨੂੰ ਜਵਾਬ ਨਹੀਂ ਦੇਣਾ। ਇਹ ਹੁੰਦਾ ਵੀ ਜੇ ਵਧੀਆ ਕੰਮ ਹੁੰਦਾ ਤਾਂ ਉੱਥੇ ਸਕੂਨ ਨਹੀਂ ਹੁੰਦਾ ਕਈ ਵਾਰੀ, ਹੈ ਨਾ? ਜਿੱਥੇ ਕੰਮ ਵੱਧ ਹੁੰਦਾ ਉੱਥੇ ਸਕੂਨ ਹੁੰਦਾ ਕਈ ਵਾਰੀ, ਮਤਲਬ ਅਲੱਗ ਅਲੱਗ ਚੀਜ਼ਾਂ ਹੁੰਦੀਆਂ ਨੇ ਸਾਰੀਆਂ। ਪੈਸੇ ਵੱਧ ਹੁੰਦੇ ਉੱਥੇ ਸਕੂਨ ਨਹੀਂ ਹੁੰਦਾ, ਕਈ ਵਾਰੀ ਪੈਸੇ ਘੱਟ ਹੁੰਦੇ ਬੰਦਾ ਸਕੂਨ 'ਚ ਰਹਿੰਦਾ। ਜ਼ਿੰਦਗੀ 'ਚ ਬੰਦਾ ਸਕੂਨ ਹੀ ਭਾਲਦਾ, ਚੱਲ ਯਾਰ ਆਰਾਮਦਾਰੀ ਨਾਲ ਸਮਾਂ ਜਿਹਾ ਚੱਲੀ ਜਾਵੇ। ਕਦੇ ਵੀ ਕਿਸੇ ਬੰਦੇ ਨੂੰ ਤੁਹਾਨੂੰ ਜਵਾਬ ਨਹੀਂ ਦੇਣਾ ਚਾਹੀਦਾ। ਅਗਰ ਕਿਤੇ ਵੀ ਕੰਮ ਮਿਲਦਾ, ਤੁਸੀਂ ਹਾਂ ਕਰਕੇ ਬੰਦੇ ਨੂੰ ਨਾਂਹ ਨਹੀਂ ਕਰਨੀ ਚਾਹੀਦੀ। ਅਤੇ ਅਗਲੇ ਬੰਦੇ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਹੁੰਦੀਆਂ ਨੇ ਅਤੇ ਉਹ ਬੰਦੇ ਦੀ ਬੇਇੱਜ਼ਤੀ ਹੋ ਜਾਂਦੀ ਹੈ, ਅਤੇ ਬਾਅਦ ਦੇ ਵਿੱਚ ਕੋਈ ਵੀ ਜਿਹੜੇ ਵਿਚਾਰੇ ਅਣਜਾਣ ਬੰਦੇ ਹੁੰਦੇ ਉਹ ਵੀ ਨਹੀਂ ਕੰਮ 'ਤੇ ਲੱਗ ਪਾਉਂਦੇ ਚਲਾਕ ਬੰਦਿਆਂ ਦੇ ਕਰਕੇ। ਇਸ ਕਰਕੇ ਕਦੇ ਵੀ ਮਾੜਾ ਮੋਟਾ ਕੰਮ ਮਿਲਦਾ, ਜ਼ਰੂਰ ਤੁਸੀਂ ਉਸ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰੋ। ਸਾਲ ਡੇਢ ਸਾਲ ਤੱਕ ਸਾਰਾ ਕੁਛ ਸੈੱਟ ਹੋਣਾ ਸ਼ੁਰੂ ਹੋ ਜਾਂਦਾ, ਥੋੜ੍ਹੇ ਸਬਰ ਦੀ ਜ਼ਰੂਰਤ ਹੁੰਦੀ ਆ। ਬਾਕੀ ਅਕਾਲ ਪੁਰਖ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ ਸਵੇਰੇ ਸ਼ਾਮ, ਅਤੇ ਚਾਹੇ ਨਹੀਂ ਪੰਜਾਬੀ ਆਉਂਦੀ ਜਾਂ ਪਾਠ ਨਹੀਂ ਕਰਨਾ ਆਉਂਦਾ, ਤਾਂ ਆਪਾਂ ਮੂੰਹੋਂ ਬੋਲ ਕੇ ਆਪਾਂ ਜਿਹੜੀ ਆ ਮਹਾਰਾਜ ਅੱਗੇ ਅਰਦਾਸ ਕਰ ਸਕਦੇ ਹਾਂ। ਧੰਨਵਾਦ।